ਡੱਡਾ ਡਰ ਉਪਜੇ ਡਰ ਜਾਈ ਸਾਡਾ ਮੈਂ ਡਰ ਰਿਹਾ ਸਮਾਈ ਭਾਜੀ ਡਰ ਹੈ ਨਾ ਡਰ ਡਰ ਪੈਦਾ ਹੋ ਜਵੇ ਹੁਕਮ ਦਾ ਭਾਣੇ ਦਾ ਡਰ ਪੈਦਾ ਹੋਵੇ ਪਰਮੇਸ਼ਰ ਦਾ ਡਰ ਰਹੇ ਕਿਸੇ ਨਾਲ ਜਾਤੀ ਨਹੀਂ ਕਰਦੀ ਕਿਸੇ ਨੂੰ ਟੇਹਾਂ ਨਹੀਂ ਪਾਉਂਦੇ ਕਿਸੇ ਦਾ ਨੁਕਸਾਨ ਨਹੀਂ ਕਰਨਾ ਫਾਇਦਾ ਦਾ ਕਿਸੇ ਦਾ ਸੋਚਣਾ ਨੁਕਸਾਨ ਸੋਚਣਾ ਨਹੀਂ ਜੇ ਫਾਇਦਾ ਕਰ ਨਹੀਂ ਸਕਦੇ ਸੋਚ ਤਾਂ ਸਕਦੇ ਆਪਾਂ ਜੇ ਕਿਸੇ ਦਾ ਭਲਾ ਕਰ ਨਹੀਂ ਸਕਦੇ ਸੋਚ ਤਾਂ ਸਕਦੇ ਸੋਚਣ ਦਾ ਕੋਈ ਲੱਗਦਾ ਸਾਡੇ ਸੋਚੇ ਤੇ ਕੁਝ ਨਹੀਂ ਹੁੰਦਾ ਕਰਨਾ ਕੁਝ ਨਹੀਂ ਹੁੰਦਾ ਪਰ ਇੱਕ ਸੋਚ ਦਾ ਸਾਨੂੰ ਬੈਨੀਫਿਟ ਆ ਇੱਕ ਸੋਚ ਦਾ ਸਾਨੂੰ ਨੁਕਸਾਨ ਜੇ ਸੋਚਦਾ ਹੀ ਬੈਨੀਫਿਟ ਹੈ ਤਾਂ ਬੈਨੀਫਿਟ ਵਾਲੀ ਸੋਚ ਕਿਉਂ ਨਾ ਕਰੀਏ ਭਾਈ ਨੁਕਸਾਨ ਵਾਲੀ ਕਿਉਂ ਕਰੀਏ ਇਹ ਸਭ ਦਾ ਭਲਾ ਸੋਚ ਕੇ ਹੀ ਸਾਨੂੰ ਬੈਨੀਫਿਟ ਆ। ਤੇ ਸਾਡਾ ਖਰਚ ਕੀ ਹੁੰਦਾ। ਕਿਸੇ ਦਾ ਬੁਰਾ ਸੋਚ ਕੇ ਜਾਉਦਾ ਸੀ ਬੁਰਾ ਕਰ ਹੀ ਨਹੀਂ ਸਕਦੇ। ਅਪਰਾਧੀ ਕਿਉਂ ਬਣ ਗਏ? ਜਿਹੜੇ ਅਪਰਾਧੀ ਬਣਦੇ ਨੇ ਬੁਰਾ ਸੋਚ ਕੇ ਉਹ ਠਗ ਹੋਣੀ ਚਾਏ ਹੋਏ ਨੇ। ਉਹਨਾਂ ਨਾਲ ਠੱਗੀ ਹੋਈ ਹੁੰਦੀ। ਤੱਗੇ ਹੋਣ ਹੈ ਜਿਹੜਾ ਸੋਚਦਾ ਹੀ ਨਹੀਂ ਕਿ ਸਦਾ ਫੁਰ ਉਹਨੂੰ ਨਹੀਂ ਕੋਝ ਸਕਦਾ ਉਹ ਕੌਣ ਹੈ ਉਹਨੂੰ ਕਿਨੇ ਬਚਾਇਆ ਠੰਦੀ ਤੋਂ ਉਹਨੂੰ ਕਿਨੇ ਬਚਾਇਆ ਮਾਇ ਮਾਇਆ ਛੜ ਇਹ ਛੜ ਤੋਂ ਕਿਨਾ ਬਚਾਇਆ ਉਹਨੇ ਉਹਨੂੰ ਬਚਾਇਆ ਭਗਤ ਵਚਨ ਨੇ ਭਗਤ ਵਚਨ ਹਰਦਾ ਹੈ ਭਗਤ ਵਚਨ ਹਰਵਿੰਦ ਹੈ ਜਿਹੜਾ ਪਰਮੈਸ਼ਰ ਦਾ ਨਾਂ ਉਹਦੀ ਡਿਊਟੀ ਹੈ ਉਹਦਾ ਧਰਮ ਹੈ ਕਿ ਮੈਂ ਆਪਣੇ ਭਗਤਾਂ ਨੂੰ ਛੱਡ ਨਹੀਂ ਹੁੰਦਾ ਨਾ ਮਾਇਆ ਉਹਨਾਂ ਨੇ ਛੱਡ ਨਹੀਂ ਸਕਦੀ ਬਚਾਉਂਦਾ ਤਾਂ ਉਹ ਹੈ ਉਹ ਛੜ ਕਾ ਪੜਤੇ ਉਹ ਬਚਾਉਂਦਾ ਹੈ ਤਾਂ ਉਹਨੂੰ ਛੱਡੀ ਫਿਰਦੇ ਨੇ ਸਾਰੇ ਸੰਤ ਤਾਂ ਆਪੇ ਬਣੇ ਫਿਰਦੇ ਨੇ ਪਰਮੈਸ਼ਰ ਛੜਦਾ ਇਹ ਨਾ ਨਾ ਹੋਇਆ ਹੋਇਆ ਇਹ ਲੋਕਾਂ ਨੇ ਛੜ ਜਿਹੜਾ ਪਬਲਿਕ ਨਾਲ ਛੜ ਕਰਦਾ ਅਸਲ ਛੜ ਉਹਦੇ ਨਾਲ ਹੋਇਆ ਹੋਇਆ ਕੋਈ ਨਹੀਂ ਕਿਸ ਤਰ੍ਹਾਂ ਛਲ ਕਰ ਸਕਦਾ ਇੱਥੇ ਉਹ ਤੂੰ ਆਪੇ ਛਲ ਤੋਂ ਬਾਜ ਜਾ ਮੈਂ ਦੇ ਤੋ ਇੰਨਾ ਹੀ ਬਹੁਤ ਹੈ ਤੈਨੂੰ ਇਹਨਾਂ ਛਲ ਸੋਹਾ ਕਰਨਾ ਥੋੜੀ ਬੁੱਧੀ ਵਾਲਾ ਕਿਹਦੇ ਨਾਲ ਛਲ ਕਰ ਲੂਗਾ ਓ ਤੇਰੇ ਨਾਲ ਨਾ ਛਲ ਹੋਵੇ ਇਹ ਤਾਂ ਸਾਹਾ ਕਹਿੰਦਾ ਮੈਂ ਮਾਸ ਕਰਨ ਉਹ ਕਹਿੰਦਾ ਆਪਣਾ ਹੀ ਵਿਚਾਲਾ ਸਾ ਗਨਵਾ ਨਵਾ ਬਾਸਰਨ ਕਹਿੰਦੇ ਭਾਈ ਆਪਣਾ ਵਿਚਾਲਾ ਇੰਨਾ ਹੀ ਬਹੁਤ ਆ ਤੂੰ ਰਹਿਣ ਦੇ ਮਾਸ ਨੂੰ ਖਾਣ ਨੂੰ ਤੇਰਾ ਵਜ ਰੇ ਤੇਰਾ ਵਜ ਰੇ ਤੇਰੇ ਕੋਈ ਨਹੀਂ ਬਹੁਤਾ ਇਹ ਆਪੇ ਵਜ ਜਾਣ ਬੜੇ ਬੜੇ ਸੰਤ ਛਲ ਤੋਂ ਛਲ ਤਾਂ ਇਹਨਾਂ ਨਾਲ ਹੋਇਆ ਹੋਇਆ ਜਾਗ ਪਹਿਣ ਉਹ ਸੁੱਤੇ ਪਹਿਣੇ ਘਰ ਲੁੱਟੀ ਜਾ ਰਹੇ ਨੇ ਇਹਨਾਂ ਦੇ ਉਹ ਗਣ ਇਹ ਕਹਿੰਦੇ ਨੇ ਸੰਤਾਂ ਕਿਹੜਾ ਸੰਤ ਹੈ ਇਹਨਾਂ ਚੋ ਚੋੜ ਇਹਨਾਂ ਦੇ ਨਾਲ ਲੱਗੇ ਹੋਏ ਨੇ ਸੁੱਤੇ ਪਏ ਨੇ ਕਹਿ ਦੇਣੇ ਸੀ ਸੰਤਾਂ ਉਹ ਜਿਹੜੇ ਸੰਤ ਨੇ ਉਹ ਤਾਂ ਫੇਰ ਵੀ ਚੁੱਪ ਉਹ ਤਾਂ ਵਿਚਾਰੇ ਜਿਹਾ ਹਜ਼ੂਰੇ ਗਿਆਨ ਨਾਲ ਇਹਨੇ ਤਾਂ ਬੋਲ ਦੇਈ ਦੀ ਉਹ ਸੰਤ ਨੇ ਜਿਹੜੇ ਅਸਲੀ ਉਹ ਤਾਂ ਆਜੋ ਹਜ਼ੂਰੇ ਗਿਆਨ ਨਾਲ ਇਹਨੇ ਉਹ ਤਾਂ ਬੋਲਦੇ ਹੀ ਨਹੀਂ ਉਹ ਤਾਂ ਚੁੱਪ ਨੇ ਆਪ ਉਹ ਤਾਂ ਇਹਨਾਂ ਨੂੰ ਦੇਖਦੇ ਨੇ ਵੀ ਇਹ ਕੀ ਕਰਦੇ ਨੇ ਉਹ ਬੋਲਣਗੇ ਹੁਣ ਜਾਨ ਪੂਰਾ ਕਰਕੇ ਉਹ ਵੀ ਬੋਲਣਗੇ ਤਿਆਰ ਨੇ ਬੋਲਣ ਨੂੰ ਉਹ ਉਹਨਾਂ ਦਾ ਗੱਲ ਉਬਰੋਣਾ ਨਾ 10 ਫੇਰ ਪਲਟਾਈ ਹੋ ਜਾਣ। ਫੇਰ ਕਿਹਨੇ ਬੋਲਣਾ? ਹਾਂਜੀ। ਡੱਡਾ ਡਰੂ ਕੁਝ ਡਰ ਜਾਈ। ਆਹ ਡਰਨਾ ਨਹੀਂ ਡਰ ਰਹਾ ਸਮਾਈ। ਡੱਡਾ ਡਰੂ ਪਜਾ ਡਰ ਜਾਈ। ਉਹਨਾਂ ਦੇ ਅੰਦਰ ਡਰ ਉਪਜਿਆ ਹੋਇਆ ਤਾਂ ਨਹੀਂ ਬੋਲਦੇ ਉਹ। ਉਹ ਡਰਦੇ ਨੇ ਪਰਮੇਸ਼ਰ ਤੋਂ। ਡਰ ਜਾਈ। ਜਿਹਦੇ ਅੰਦਰ ਡਰ ਉੱਪਜਿਆ ਜਾਂਦਾ ਉਹਦੇ ਅੰਦਰ ਵੈਸੇ ਤਾਂ ਇਹ ਹੋਰ ਕੋਈ ਨਹੀਂ ਹੁੰਦਾ ਉਹਨਾਂ ਨੂੰ ਪੈ ਨਹੀਂ ਆ ਵੀ ਅਸੀਂ ਬੋਲਦੇ ਦੀ ਬੋਲਾਂ ਨਹੀਂ ਨਾ ਬੋਲਣ ਦਾ ਪੈ ਨਹੀਂ ਉਹਨਾਂ ਨੂੰ ਹੈ ਉਹ ਉਹਨਾਂ ਕੋਲ ਗੱਲ ਪੂਰੀ ਨਹੀਂ ਤਾਂ ਚੁੱਪ ਰਹਿਣ ਕਹਿੰਦੇ ਕੋਈ ਗਲਤ ਗੱਲ ਨਾ ਕਹੀ ਜਾਵੇ ਉਹ ਗੱਲ ਤਾਂ ਬੋਲਣ ਤੋਂ ਡਰਦੇ ਨੇ ਵੈਸੇ ਤਾਂ ਕੋਈ ਨਹੀਂ ਹੈ ਉਹਨਾਂ ਨੂੰ ਜਦ ਤੱਕ ਪੂਰੀ ਗੱਲ ਹੋਵੇ ਉਹਨਾਂ ਨੂੰ ਡਰ ਕੋਈ ਨਹੀਂ ਹੈ ਸਭ ਬੋਲਣਗੇ ਸਾਰੇ ਹੀ ਬੋਲਣਗੇ ਅਜੋ ਥੋੜਾ ਜਿਹਾ ਅਗਿਆਨਤਾ ਦਾ ਡਰ ਹੈ ਕੋਈ ਗਲਤ ਕਹਿ ਲੈਣਾ ਮੂੰਹੋਂ ਨਿਕਲ ਜਾਂਦੀ। ਉਥੇ ਇਹਨੇ ਬੋਲਣ ਵਾਲੇ ਆ ਜਿਹੜੇ ਹੁਣ ਬੋਲਦੇ ਨੇ ਬੋਲ ਹਟੇ। ਅਰੜਾ ਪਾ ਹਟੇ। ਸਾਡੇ ਵੀ ਹੋਰ ਦੁਨੀਆ ਦੇ ਵਿੱਚ ਕੀਵਿਆਂ ਤੇ ਸਾਰੇ ਚੁੱਪ ਕਰ ਜਾਂਦੇ ਹੋੜੀ। ਇਹ ਚੁੱਪ ਕਰਨਗੇ। ਡੱਡਾ ਡਾਰ ਉੱਪਰ ਜਾ ਡਰ ਜਾਈ। ਆਹ ਡਰਣਾ ਜਦੋਂ ਡਰ ਪੈਦਾ ਹੁੰਦਾ ਹੈ ਸੱਚ ਦਾ ਤੇ ਸੱਚ ਤੋਂ ਬਿਨਾਂ ਕੁਝ ਗਲਤ ਨਾ ਬੋਲਿਆ ਜਾਵੇ। ਫੇਰ ਜਿਹੜਾ ਡਰ ਹੈ ਸੰਸਾਰ ਦਾ ਦਰਦੀ ਰਹਿਣਾ ਕਿ ਸੱਚ ਬੋਲੇ ਤਾਂ ਮੈਨੂੰ ਕੀ ਹੋਊਗਾ ਉਹ ਡਰਦੀ ਰਹਿਣਾ ਤਾਂ ਦਰਮੇਸ਼ਰ ਦਾ ਡਰ ਰਹੇ ਕਿ ਸੱਚ ਬੋਲਣਾ ਹੈ ਸੱਚ ਜੇ ਕੋਈ ਫਰਮਾਇਆ ਕਿ ਉਹਦੋਂ ਬੋਲੋ ਹਟ ਜਦ ਜਦ ਸੱਚ ਬੋਲਦਾ ਹੈ ਜਦ ਕੁਬੇਰ ਨੂੰ ਸੱਚ ਦਾ ਪਤਾ ਲੱਗਿਆ ਕਹਿੰਦਾ ਪੂਰੀ ਪਰੀ ਬਲਾਏ ਮੇਰੇ ਬਲਾਗਰ ਪੈਗੀ ਤੇ ਬਲਾਹ ਤੋਂ ਨਹੀਂ ਡਰਿਆ ਉਹ ਬਲਾਹ ਤੋਂ ਨਹੀਂ ਡਰਿਆ ਤਾਂ ਕਿਹਦੇ ਜੋ ਮੰਡਿਓ ਸੂਰਪਾ ਆਪ ਜੂਝਣ ਕੋ ਦੋ ਕਹਿੰਦਾ ਸਵਾਤ ਹੈ ਜੂਝਣ ਦਾ ਹੁਣ ਆਣਾ ਮੈਂ ਜੂਝ ਦਾ ਪਹਿਲਾਂ ਵੀ ਰਹਾ ਪਖੰਡ ਬਾਦਨਾ ਪਰ ਉਹਦੋਂ ਗੱਲ ਪੂਰੀ ਨਹੀਂ ਸੀ ਮੇਰੇ ਕੋਲ ਉਹਦੇ ਜੜ ਨਹੀਂ ਪੁੱਟ ਸਕਿਆ ਮੈਂ ਪਖੰਡ ਬਾਦ ਦੀ ਹੁਣ ਜੜ ਪੁੱਟ ਕੇ ਦਸੂਗਾ ਸਾ ਡਰ ਮੈਂ ਡਰ ਰਿਹਾ ਸਮਾਈ ਸਾ ਡਰ ਮੈਂ ਡਰ ਰਿਹਾ ਸਮਾਈ ਸਮਾਈ ਜਿਹੜਾ ਪਰਮੇਸ਼ਰ ਦਾ ਡਰ ਹੈ ਉਹਦੇ ਦੁਨੀਆ ਦੇ ਡਰ ਛੋਟੇ ਸਭ ਸਮਾਏ ਹੋਏ ਹੁੰਦੇ ਹੁਕਮ ਦੇ ਬਿਨਾ ਕੁਝ ਨਹੀਂ ਹੋ ਸਕਦਾ ਬਾਣੇ ਤੋਂ ਬਿਨਾ ਕੁਝ ਨਹੀਂ ਹੋ ਸਕਦਾ ਜਿਹਨੂੰ ਬਾਣੇ ਦੇ ਡਰ ਚ ਆ ਗਿਆ ਉਹਨੂੰ ਕੋਈ ਡਰ ਹੋਰ ਫੈਕਾਦਾ ਉਹ ਜਿਹੜਾ ਛੇੜ ਦੀ ਛੜਜ ਬੈਠਾ ਹੈ ਉਹਨੂੰ ਗਿੱਦੜ ਕੁੱਤੇ ਦਾ ਕੀ ਡਰ ਹੈ ਕੀ ਫਾਇਦਾ ਸੀ ਸ਼ੇਰ ਦੀ ਛੜ ਜਾਣ ਦਾ ਜੇ ਗਿਦਲਾਂ ਤੋਂ ਵੀ ਡਰ ਲੱਗੇ ਕੁੱਤਿਆਂ ਤੋਂ ਵੀ ਡਰ ਲੱਗੇ ਜੋ ਡਰ ਡਰਿਆ ਤਾਂ ਫਿਰ ਡਰ ਲੱਗੈ ਨਿਡਰ ਹੁਆ ਡਰ ਉੜ ਹੋਇਂ ਭਾਗੈ ਡਰ ਫੇਰ ਵੀ ਆ ਜਾਂਦਾ ਹੁੰਦਾ ਜਦੋਂ ਕੋਈ ਐ ਬੋਲਦਾ ਨਾ ਡਰ ਲੜ ਮੈਂ ਡਰਿਆ ਸਮਾਈ ਜਦੋਂ ਕਬੀਰ ਬੋਲਿਆ ਫਿਰ ਕਹਿੰਦਾ ਚੰਗਾ ਤੈਨੂੰ ਦੇਖਣਾ ਵੇ ਬੜੇ ਕਬੀਰ ਤਾਥੇ ਮੁਰੇਸਡ ਆਇਆ ਸੀ ਕੋਈ ਤਾਂ ਹੀ ਸੁਟਾਇਆ ਸੀ ਜੋ ਡਰ ਡਰੈ ਤਾਂ ਫਿਰ ਡਰ ਲੱਗੈ ਪਰ ਹਾਥੀ ਤੇ ਬਾਦ ਲਿਖੀ ਉਹਨੇ ਇਹ ਗੱਲ ਪਹਿਲਾਂ ਉਹਦੇ ਮਨ 'ਚ ਸੀ ਬੋਲਿਆ ਹੁੰਦੀ ਸੀ ਵਾਂਸ ਵਿੱਚ ਗੱਲ ਸੀ ਲਿਖੀ ਨਹੀਂ ਸੀ ਬੋਲ ਦਿੰਦਾ ਸੀ ਲਿਖੀ ਨਹੀਂ ਸੀ ਤੇ ਹਾਥੀ ਮੂਰੇ ਘਰੇਆ ਫੇਰ ਕਹਿੰਦਾ ਜੇ ਉਦੋਂ ਮੈਂ ਡਰ ਜਾਂਦਾ ਜੋ ਡਰ ਡਰੈ ਧਾਰਾ ਬਹਿਣਾ ਸਾਹਮਣੇ ਧਾਰ ਆ ਗਿਆ ਨਾ ਇਹ ਉਹ ਦਰ ਜਾਂਦਾ ਡਰ ਫਿਰ ਪੈਦਾ ਹੋ ਜਾਣਾ ਸੀ ਅੰਦਰ ਤਾਂ ਫਿਰ ਡਰ ਲੱਗਾ ਫਿਰ ਡਰ ਲੱਗਾ ਡਰੇ ਲੱਗਿਆ ਐਸਾ ਡਰ ਕਿ ਵਰਦਾ ساری ਫੇਰ ਨਹੀਂ ਸੀ ਜਾਣਾ ਡਰ ਮੇਰੇ ਤੋਂ ਨਿਡਰ ਹੁਆ ਦਰ ਉਰ ਹੋਈ ਭਗ ਉਹ ਨਿਡਰ ਹੋ ਗਿਆ ਹੁਣ ਹੁਣ ਇਹਦੇ ਨਾਲ ਦੀ ਰਹਾ ਉਹ ਪਰੋਸਾ ਹੋ ਗਿਆ ਵਾਕਈ ਹੁਕਮ ਦੇ ਬਿਨਾ ਕੁਝ ਹੁੰਦਾ ਹੀ ਨਹੀਂ ਪਰੋਸਾ ਇਕਰਾਇਆ ਸੀ ਪਰਮੇਸ਼ਰ ਨੇ ਐਵੇਂ ਉਹ ਤਾਂ ਡਰਾਮਾ ਕੀਤਾ ਸੀ ਪਰਮੇਸ਼ਰ ਨੇ ਆ ਤੇ ਉਰਸ ਤੋਂ ਹੋਂ ਦਾ ਲੋਕਾਂ ਨੂੰ ਦੱਸਣ ਵਾਸਤੇ ਇਹਦਾ ਲੋਕਾਂ ਦਾ ਲੋਕਾਂ ਨੂੰ ਦੱਸਣ ਵਾਸਤੇ ਡਰਾਮਾ ਸੀ ਇੱਕ ਪਰਮੇਸ਼ਰ ਨੇ ਕੀਤਾ ਉਹ ਉਂਗਲੀ ਦੇਤੀ ਵੀ ਕਬੀਰ ਦੀ ਸ਼ਿਕਾਇਤ ਕਰੋ ਉਹ ਉਂਗਲੀ ਦੇਤੀ ਤੂੰ ਇਹਨੂੰ ਹੱਥੇ ਬੂਰੇ ਛੱਡ ਉਹ ਪਿਛੇ ਜਿਹੜੀ ਤਾਕਤ ਆ ਉਹ ਜਾਣਦਾ ਹੀ ਲੋਕਾਂ ਨੂੰ ਦਿਖਾਤਾ ਲੋਕਾਂ ਨੇ ਪਬਲਿਕ ਦੇ ਸਾਹਮਣੇ ਜ਼ਾਹਰ ਹੋ ਗਿਆ ਪਬਲਿਕ ਨੂੰ ਇਹਦੇ ਪਰਮੇਸ਼ਰ ਦੇ ਭਰੋਸਾ ਹੋ ਗਿਆ ਭਗਤੀ ਦੇ ਭਰੋਸਾ ਹੋ ਗਿਆ ਆਹ ਸੀ ਗੱਲ ਹੋਰ ਗੱਲ ਸੀ ਦਰ ਹੁਆ ਡਰ ਉਰੋਂ ਹੀ ਭੱਗ ਹੈ ਡਰ ਹੋਏ ਡਰ ਉਰੋਂ ਹੀ ਭੱਗ ਹੈ ਜਿਹੜਾ ਉਦੋਂ ਨਹੀਂ ਡਰਦਾ ਜਦ ਡਰਦਾ ਸਾਹਮਣਾ ਕਰਦਾ ਹੈ ਜਦ ਉਹ ਸਾਹਮਣੇ ਆਉਂਦੀ ਹੈ ਜਦ ਉਦੋਂ ਜਿਹੜਾ ਨਹੀਂ ਡਰਦਾ ਮੌਤ ਉਹਦਾ ਹਮੇਸ਼ਾ ਬਾਤੇ ਡਰ ਚਲੇ ਜਾਂਦਾ ਹੈ ਦਰ ਹਿਰਦੇ ਤੇ ਡਰ ਚਲੇ ਜਾਂਦਾ ਉਰੋਂ ਹੀ ਭੱਗ ਉਰ ਦੇ ਹਿਰਦੇ ਵਿੱਚੋਂ ਦੇ ਡਰੇ ਖਤਮ ਹੋ ਜਾਂਦਾ ਹਮੇਸ਼ਾ ਵਾਸਤੇ